ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nafra food vlog ਤੇ ਮੈਂ ਜਸਵਿੰਦਰ ਤੁਹਾਡਾ ਸਵਾਗਤ ਕਰਦੀ ਹਾਂ। ਹਾਂਜੀ ਦੋਸਤੋ, ਇਹ ਹੈ ਜੀ ਸੁਹੰਜਣਾ, ਜਿਹਨੂੰ ਆਪਾਂ ਮਰਿੰਗਾ ਵੀ ਕਹਿ ਦਿੰਦੇ ਹਾਂ। ਇੰਗਲਿਸ਼ ਦੇ ਵਿੱਚ ਆਪਾਂ ਇਹਨੂੰ ਡਰਮਸਟਿਕ ਕਹਿ ਦਿੰਦੇ ਹਾਂ। ਤਾਂ ਮੈਂ ਸੋਚਿਆ ਤੁਹਾਡੇ ਨਾਲ ਥੋੜ੍ਹੀ ਜਿਹੀ ਜਾਣਕਾਰੀ ਇਸ ਪੌਦੇ ਬਾਰੇ ਸ਼ੇਅਰ ਕੀਤੀ ਜਾਵੇ। ਜਿੰਨੀ ਕੁ ਮੈਨੂੰ ਨੌਲੇਜ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਦੇਖੋ ਜੀ, ਸਾਰਿਆਂ ਤੋਂ ਪਹਿਲਾਂ ਮੈਂ ਪੱਤੀਆਂ ਨੂੰ ਵਾਸ਼ ਕਰ ਲਿਆ। ਉਸ ਤੋਂ ਬਾਅਦ ਮੈਂ ਪੱਤੀਆਂ ਨੂੰ ਤੋੜ ਕੇ ਅਲੱਗ ਕਰ ਲਵਾਂਗੀ। ਮੈਂ ਆਪਣੇ ਪੇਕੇ ਘਰ ਆਈ ਹੋਈ ਸੀ, ਮੈਨੂੰ ਉੱਥੇ ਇਹ ਪੌਦਾ ਘਰ ਦੇ ਵਿੱਚ ਲੱਗਿਆ ਹੋਇਆ ਮਿਲਿਆ। ਮੈਂ ਸੋਚਿਆ ਚਲੋ ਅੱਜ ਇਸ ਨਾਲ ਕੋਈ ਡਿਸ਼ ਰੈਡੀ ਕਰਦੇ ਹਾਂ। ਬਹੁਤ ਹੀ ਬੈਨੀਫਿਟ ਵਾਲਾ ਇਹ ਪਲਾਂਟ ਸਾਨੂੰ ਆਪਣੇ ਆਲੇ ਦੁਆਲੇ ਮਿਲ ਜਾਂਦਾ ਵਾ। ਦੇਖੋ ਜੀ, ਮੈਂ ਪੱਤੀਆਂ ਨੂੰ ਕੱਟ ਕੇ ਛੋਟਾ ਛੋਟਾ ਰੈਡੀ ਕਰ ਲਿਆ। ਰੈਡੀ ਕਰਨ ਤੋਂ ਬਾਅਦ ਮੈਂ ਆਲੂ ਪਹਿਲਾਂ ਹੀ ਬੋਇਲ ਕਰਕੇ ਰੱਖ ਚੁੱਕੀ ਸੀ। ਇਸ ਵਿੱਚ ਆਪਾਂ ਹਲਦੀ, ਮਿਰਚ ਮਸਾਲਾ, ਨਮਕ ਆਪਣੇ ਟੇਸਟ ਦੇ ਅਕੋਰਡਿੰਗ ਪਾ ਲਵਾਂਗੇ। ਇਸ ਤੋਂ ਬਾਅਦ ਆਪਾਂ ਪੱਤੀਆਂ ਜਿਹੜੀਆਂ ਕੱਟ ਕਰਕੇ ਰੱਖੀਆਂ ਸੀ, ਉਹ ਪਾ ਦੇਵਾਂਗੇ। ਅੱਜ ਆਪਾਂ ਬਣਾਵਾਂਗੇ ਜੀ ਸੁਹੰਜਣੇ ਵਾਲੇ ਪਰੌਂਠੇ ਵਿਦ ਆਲੂ। ਦੇਖੋ ਜੀ, ਮਿਕਸਚਰ ਰੈਡੀ ਹੋ ਚੁੱਕਿਆ ਹੁਣ। ਚਲੋ ਜੀ, ਪਰੌਂਠੇ ਦੀ ਤਿਆਰੀ ਕਰ ਲੈਂਦੇ ਹਾਂ। ਸਾਰਿਆਂ ਤੋਂ ਪਹਿਲਾਂ ਚੱਕਲਾ ਵੇਲਣਾ ਲੈ ਕੇ ਗੈਸ ਔਨ ਕਰਾਂਗੇ। ਇੱਕ ਪੇੜਾ ਲੈਂਦੇ ਹੋਏ ਉਹਨੂੰ ਥੋੜ੍ਹਾ ਜਿਹਾ ਵੇਲ ਕੇ ਜਿਹੜੀ ਸਟਫਿੰਗ ਰੈਡੀ ਕੀਤੀ ਆ, ਉਹ ਇਸ ਵਿੱਚ ਫਿਲ ਕਰ ਲਵਾਂਗੇ। ਬਹੁਤ ਹੀ ਬੈਨੀਫਿਟ ਵਾਲਾ ਇਹ ਪਲਾਂਟ ਸਾਨੂੰ ਆਪਣੇ ਆਲੇ ਦੁਆਲੇ ਮਿਲ ਜਾਂਦਾ ਵਾ। ਸਾਰਿਆਂ ਤੋਂ ਪਹਿਲਾਂ ਬੈਨੀਫਿਟ ਇਹਦਾ ਇਹ ਹੈ ਕਿ ਇਸ ਵਿੱਚ ਬਹੁਤ ਹੀ ਮਾਤਰਾ ਵਿੱਚ ਕੈਲਸ਼ੀਅਮ ਪਾਇਆ ਜਾਂਦਾ ਹੈ, ਜਿਹੜਾ ਕਿ ਆਪਣੀਆਂ ਹੱਡੀਆਂ ਲਈ ਬਹੁਤ ਹੀ ਜ਼ਰੂਰੀ ਆ। ਜੇਕਰ ਆਪਣੇ ਬੱਚੇ ਇੱਦਾਂ ਦੀਆਂ ਚੀਜ਼ਾਂ ਨੂੰ ਖਾਣ ਤੋਂ ਮਨ੍ਹਾ ਕਰਦੇ ਹਨ, ਤਾਂ ਤੁਸੀਂ ਇਸ ਤਰੀਕੇ ਨਾਲ ਆਪਣੇ ਬੱਚਿਆਂ ਨੂੰ ਕਿਸੇ ਵੀ ਵੇ ਦੇ ਵਿੱਚ ਘਰ ਦੇ ਵਿੱਚ ਰੈਡੀ ਕਰਕੇ ਚੀਜ਼ਾਂ ਦੇ ਸਕਦੇ ਹੋ, ਜਿਸ ਤਰ੍ਹਾਂ ਕਿ ਮੈਂ ਪਰੌਂਠੇ ਵਿੱਚ ਪਾ ਕੇ ਇਸ ਨੂੰ ਆਪਣੇ ਬੱਚਿਆਂ ਨੂੰ ਦੇ ਰਹੀ ਹਾਂ। ਦੇਖੋ ਜੀ, ਆਪਣਾ ਪਰੌਂਠਾ ਹੁਣ ਵੇਲਾਂਗੇ। ਜੇਕਰ ਵੀ ਕਿਸੇ ਨੂੰ ਵੀ ਇਸ ਸ਼ੂਗਰ ਦੀ ਪ੍ਰੋਬਲਮ ਰਹਿੰਦੀ ਹੈ, ਤਾਂ ਇਸ ਦੀਆਂ ਪੱਤੀਆਂ ਸੁਕਾ ਕੇ ਤੁਸੀਂ ਆਪਣੇ ਘਰ ਵਿੱਚ ਰੱਖ ਸਕਦੇ ਹੋ ਅਤੇ ਡੇਲੀ ਇੱਕ ਚਮਚਾ ਤੁਸੀਂ ਲੈ ਸਕਦੇ ਹੋ। ਥੋੜ੍ਹੇ ਦਿਨਾਂ ਵਿੱਚ ਦੇਖੋਗੇ ਕਿ ਸ਼ੂਗਰ ਦਾ ਲੈਵਲ ਹੈ ਜਿਹੜਾ ਥੋੜ੍ਹਾ ਘਟਣਾ ਸ਼ੁਰੂ ਹੋ ਚੁੱਕਿਆ। ਪ੍ਰੋਪਰ ਤੁਸੀਂ ਡੇਲੀ ਇਹ ਯੂਜ਼ ਕਰੋਗੇ ਤਾਂ ਤੁਹਾਨੂੰ ਬਹੁਤ ਹੀ ਫਰਕ ਆਪਣੀ ਬੋਡੀ ਵਿੱਚ ਨਜ਼ਰ ਆਏਗਾ। ਪਰੌਂਠੇ ਨੂੰ ਦੋਨੋਂ ਪਾਸੇ ਸੇਕਦੇ ਹੋਏ ਘੀ ਲਾ ਲਵਾਂਗੇ।
ਦੇਖੋ ਜੀ, ਕਿੰਨਾ ਸੋਹਣਾ ਪਰੌਂਠਾ ਬਣ ਕੇ ਰੈਡੀ ਹੋ ਚੁੱਕਿਆ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆ ਰਹੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ, ਜਿਸ ਨਾਲ ਕਿ ਤੁਹਾਨੂੰ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਹੋਰ ਵੀ ਮਿਲਦੀ ਰਹੇਗੀ। ਤੁਸੀਂ ਕਿਸੇ ਵੀ ਚੀਜ਼ ਨਾਲ ਇਸ ਨੂੰ ਟਰਾਈ ਕਰ ਸਕਦੇ ਹੋ। ਮੈਂ ਦਹੀਂ ਤੇ ਅਚਾਰ ਨਾਲ ਸਰਵ ਕਰ ਰਹੀ ਹਾਂ। ਵੀਡੀਓ ਵਾਚ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।